ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਾਤਸ਼ਾਹ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਸੋ ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੇ ਕੋਈ ਅੱਤ ਦਾ ਸੁੰਦਰ ਹੋਵੇ ਤੇ ਵੱਡੀ ਕੁੱਲ ਦੇ ਵਿੱਚ ਜਨਮਿਆ ਹੋਵੇ ਤੇ ਤੀਸਰਾ ਗੁਣ ਉਹਦੇ ਵਿੱਚ ਹੋਵੇ ਕਿ ਉਹਨੂੰ ਬੋਲਣ ਦਾ ਬੜਾ ਗਿਆਨ ਹੋਵੇ, ਮੁੱਖ ਗਿਆਨੀ। ਤੇ ਚੌਥਾ ਗੁਣ ਕਹਿੰਦੇ ਨੇ ਕਿ ਉਹ ਧਨਵੰਤ ਵੀ ਬਹੁਤ ਹੋਵੇ, ਬੜਾ ਵੱਡਾ ਧਨੀ ਹੋਵੇ, ਬੜੀ ਮਾਇਆ ਹੋਵੇ ਉਹਦੇ ਕੋਲ, ਨੌਕਰ ਚਾਕਰ ਹੋਣ, ਕਿਸੇ ਚੀਜ਼ ਦੀ ਕਮੀ ਨਾ ਹੋਵੇ ਉਹਦੇ ਕੋਲ। ਤੇ ਪੰਜਵਾਂ ਗੁਣ ਮੁੱਖ ਗਿਆਨੀ ਧਨਵੰਤ। ਪਾਤਸ਼ਾਹ ਕਹਿੰਦੇ ਜੇ ਚਾਰ ਗੁਣ ਕਿਸੇ ਵਿੱਚ ਹਨ, ਹਾਲਾਂਕਿ ਇਹ ਚਾਰ ਗੁਣ ਕਿਸੇ ਇੱਕ ਬੰਦੇ ਵਿੱਚ ਹੁੰਦੇ ਨਹੀਂ ਇਕੱਠਿਆਂ। ਪਾਤਸ਼ਾਹ ਕਹਿੰਦੇ ਨੇ ਮੰਨ ਲਓ ਚਾਰ ਗੁਣ ਉਹਦੇ 'ਚ ਹੈਗੇ ਨੇ, ਪਰ ਜੇ ਪੰਜਵਾਂ ਗੁਣ ਉਹਦੇ ਵਿੱਚ ਨਹੀਂ, ਤੇ ਪਾਤਸ਼ਾਹ ਕਹਿੰਦੇ ਨੇ ਉਹਨੂੰ ਮੁਰਦਾ ਹੀ ਸਮਝ ਲਓ। ਮਿਰਤਕ ਕਹੀਏ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਪਾਤਸ਼ਾਹ ਕਹਿੰਦੇ ਨੇ ਉਹ ਤੇ ਮੁਰਦਿਆਂ ਦੇ ਸਮਾਨ ਹੈ, ਉਹ ਤੇ ਮੋਇਆ ਹੈ ਜੇ ਉਹਦੀ ਪ੍ਰੀਤੀ ਨਹੀਂ ਪਰਮਾਤਮਾ ਦੇ ਨਾਲ। ਸੋ ਮਨੁੱਖੀ ਜਨਮ ਦਾ, ਮਨੁੱਖੀ ਸਰੀਰ ਦਾ ਹੈ ਜੋ ਮੇਨ ਮਨੋਰਥ ਪਰਮਾਤਮਾ ਦੇ ਨਾਲ ਪ੍ਰੀਤੀ ਕਰਨਾ ਹੀ ਹੋਣਾ ਚਾਹੀਦਾ ਹੈ। ਅਸੀਂ ਦੁਨੀਆ ਦੇ ਸਾਰੇ ਕਾਰ ਵਿਹਾਰ ਜ਼ਰੂਰ ਕਰਦੇ ਹਾਂ, ਸੁਸਤੀ ਨਹੀਂ ਪੈਂਦੀ ਸਾਨੂੰ, ਨਾ ਅਸੀਂ ਅੱਕਦੇ ਹਾਂ ਨਾ ਅਸੀਂ ਥੱਕਦੇ ਹਾਂ, ਦੁਨਿਆਵੀ ਕਾਰ ਵਿਹਾਰ ਕਰਦੇ ਹਾਂ। ਪਰ ਜਦੋਂ ਨਾਮ ਜਪਣਾ ਹੁੰਦਾ ਏ, ਭਜਨ ਕਰਨਾ ਹੁੰਦਾ ਏ, ਬੰਦਗੀ ਕਰਨੀ ਹੁੰਦੀ ਏ, ਫਿਰ ਸਾਨੂੰ ਮੌਤ ਪੈਂਦੀ ਏ, ਫਿਰ ਅਸੀਂ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਦੇ। ਤੇ ਫਿਰ ਅਸੀਂ ਕਹਿੰਦੇ ਹਾਂ ਸਾਡੇ ਕੰਮ ਨਹੀਂ ਹੁੰਦੇ, ਸਾਡੇ ਘਰ ਕਲੇਸ਼ ਬੜਾ ਰਹਿੰਦਾ ਹੈ, ਸਾਡੇ ਘਰ ਬਿਮਾਰੀਆਂ ਬਹੁਤ ਨੇ, ਨਿਕਲਦੀਆਂ ਨਹੀਂ, ਇੱਕ ਕੰਮ ਸਹੀ ਹੁੰਦਾ ਏ ਦੂਜਾ ਖਰਾਬ ਹੋ ਜਾਂਦਾ ਏ, ਨਿੱਕੀ ਨਿੱਕੀ ਗੱਲ ਦੇ ਝਗੜੇ ਹੋ ਜਾਂਦੇ ਨੇ, ਕੋਈ ਕੰਮ ਨਹੀਂ ਬਣਦਾ। ਜਿੰਨਾ ਸਮਾਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਜਿੰਨੇ ਵੀ ਸੁੱਖ ਨੇ ਉਹ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਹੀ ਮਿਲਣੇ ਨੇ। ਜਿੰਨੇ ਦੁੱਖ ਨੇ, ਜਿੰਨਾ ਜਦੋਂ ਅਸੀਂ ਵਾਹਿਗੁਰੂ ਦੀ ਸ਼ਰਨ ਤੋਂ ਬਾਹਰ ਆ ਜਾਂਦੇ ਹਾਂ, ਸਾਧ ਸੰਗਤ ਜੀ, ਦੁੱਖ ਹੀ ਦੁੱਖ ਨੇ।
ਜੇ ਵਾਹਿਗੁਰੂ ਦੀ ਸ਼ਰਨ ਵਿੱਚ ਰਵਾਂਗੇ, ਸਾਨੂੰ ਦੁੱਖਾਂ ਦੇ ਵਿੱਚੋਂ ਵੀ ਸੁੱਖ ਲੱਭ ਜਾਣਗੇ। ਤੇ ਜੇ ਵਾਹਿਗੁਰੂ ਦੀ ਸ਼ਰਨ ਤੋਂ ਬਾਹਰ ਜਾਵਾਂਗੇ ਸਾਧ ਸੰਗਤ ਜੀ, ਸੁੱਖ ਵੀ ਸਾਨੂੰ ਦੁੱਖ ਪ੍ਰਤੀਤ ਹੋਣਗੇ। ਸੋ ਗੁਰੂ ਦੀ ਸ਼ਰਨ ਦੇ ਵਿੱਚ ਹੀ ਸੁੱਖ ਨੇ। ਸੋ ਹਰ ਸਮੇਂ ਡੇਲੀ ਨਿੱਤਾਬੱਧ ਆਪਣਾ ਨਿਤਨੇਮ ਬਣਾਈਏ, ਗੁਰੂ ਦੇ ਦਰਸ਼ਨ ਕਰੀਏ, ਗੁਰੂ ਘਰ ਜਾਈਏ, ਗੁਰੂ ਘਰ ਜਾ ਕੇ ਸੇਵਾ ਕਰੀਏ, ਜੋੜੇ ਝਾੜੀਏ, ਝਾੜੂ ਫੇਰੀਏ ਸਾਧ ਸੰਗਤ ਜੀ, ਲੰਗਰਾਂ 'ਚ ਸੇਵਾ ਕਰੀਏ, ਗੁਰੂ ਦੀ ਖੁਸ਼ੀ ਪ੍ਰਾਪਤ ਹੋਏਗੀ। ਬਾਣੀ ਪੜ੍ਹੀਏ, ਗੁਰੂ ਦੀ ਖੁਸ਼ੀ ਮਿਲੇਗੀ। ਕਿਉਂਕਿ ਸਾਧ ਸੰਗਤ ਜੀ, ਜਦੋਂ ਕੋਈ ਪਾਪੀ ਮਨੁੱਖ ਜਿਹਨੇ ਬੜੇ ਪਾਪ ਕੀਤੇ ਹੋਣ, ਗਲਤ ਕੰਮ ਕੀਤੇ ਹੋਣ, ਉਹ ਗੁਰੂ ਘਰ ਜਾ ਕੇ ਸੇਵਾ ਕਰਦਾ ਹੈ, ਬਾਣੀ ਪੜ੍ਹਦਾ ਤੇ ਪਾਪ ਕੱਟੇ ਜਾਂਦੇ ਨੇ। ਕਿਉਂਕਿ ਇੰਨੀ ਸ਼ਕਤੀ ਹੁੰਦੀ ਹੈ ਸੇਵਾ ਤੇ ਸਿਮਰਨ ਦੇ ਵਿੱਚ। ਜੋ ਸੇਵਾ ਹੈ ਸਾਧ ਸੰਗਤ ਜੀ, ਉਹ ਸਫਾਈ ਕਰਦੀ, ਜਿਵੇਂ ਇੱਕ ਸਾਬਣ ਹੈ, ਉਹ ਮੈਲ ਲਾਹ ਦਿੰਦਾ ਹੈ ਨਾ ਸਰੀਰ ਦੀ, ਸਰੀਰ ਨੂੰ ਬਿਲਕੁਲ ਸਵੱਛ ਕਰ ਦਿੰਦਾ ਹੈ। ਇਸੇ ਤਰ੍ਹਾਂ ਜਿਹੜੀ ਬਾਣੀ ਹੈ ਉਹ ਸਾਡੇ ਮਨ ਨੂੰ ਲੱਗੀ ਹੋਈ ਮੈਲ ਹੈ ਜੋ ਉਹਨੂੰ ਸਾਫ਼ ਕਰ ਦਿੰਦੀ ਹੈ, ਮੈਲ ਲਾਹ ਕੇ ਰੱਖ ਦਿੰਦੀ ਹੈ ਬਾਣੀ। ਸੋ ਬਾਣੀ ਮਨ ਨੂੰ ਨਿਰਮਲ ਕਰਦੀ ਹੈ। ਸੋ ਸਾਧ ਸੰਗਤ ਜੀ, ਇੱਕ ਗੱਲ ਜਿਵੇਂ ਕਹਿੰਦੇ ਨੇ ਨਾ, ਜਿਹੜੀ ਫਸਲ ਧੁੱਪ ਦੀ ਮਾਰੀ ਹੋਵੇ, ਜਿਹੜੀ ਫਸਲ ਧੁੱਪ ਦੀ ਮਾਰੀ ਹੋਵੇ, ਜਿਹੜੀ ਮੀਂਹ ਹੈ ਜਿਹੜਾ ਉਹਨੂੰ ਹਰਿਆ ਭਰਿਆ ਕਰ ਸਕਦਾ ਹੈ, ਇੰਨੀ ਸ਼ਕਤੀ ਰੱਖਦਾ ਹੈ ਮੀਂਹ। ਮੀਂਹ ਦਾ ਪਾਣੀ ਹੈ ਜਿਹੜਾ ਧੁੱਪ ਦੀ ਮਾਰੀ ਹੋਈ ਫਸਲ ਨੂੰ ਹਰਿਆ ਭਰਿਆ ਕਰ ਸਕਦਾ ਹੈ। ਪਰ ਜਿਹੜੀ ਫਸਲ ਮੀਂਹ ਦੀ ਮਾਰੀ ਹੋਵੇ, ਮੀਂਹ ਦੇ ਪਾਣੀ ਦੀ ਮਾਰੀ ਹੋਵੇ, ਉਹਨੂੰ ਜਿਹੜੀ ਸੂਰਜ ਦੀ ਧੁੱਪ ਹੈ ਨਾ, ਉਹ ਹਰਿਆ ਭਰਿਆ ਨਹੀਂ ਕਰ ਸਕਦੀ। ਇਸੇ ਤਰ੍ਹਾਂ ਜੇ ਕੋਈ ਪਾਪੀ ਮਨੁੱਖ ਜਿਹਨੇ ਬੜੇ ਪਾਪ ਕੀਤੇ ਹੋਣ, ਜੇ ਉਹ ਗੁਰੂ ਦੀ ਸ਼ਰਨ ਵਿੱਚ ਆ ਜੇ, ਸਾਧ ਸੰਗਤ ਜੀ, ਗੁਰੂ ਘਰ ਆ ਕੇ ਸੇਵਾ ਕਰੇ, ਬਾਣੀ ਪੜ੍ਹੇ, ਉਹਦੇ ਪਾਪ ਕੱਟੇ ਜਾਂਦੇ ਨੇ, ਉਹਦੇ ਸੁੱਕੇ ਹੋਏ ਮਨ ਨੂੰ ਫਿਰ ਹਰਿਆ ਭਰਿਆ ਕਰ ਦਿੰਦੇ ਨੇ ਗੁਰੂ ਸਾਹਿਬ। ਤੇ ਜਿਹੜਾ ਗੁਰੂ ਘਰ ਆ ਕੇ ਕੋਈ ਗਲਤੀ ਕਰ ਦਵੇ, ਗੁਰੂ ਘਰ ਆ ਕੇ ਕੋਈ ਐਦਾਂ ਦੀ ਗਲਤੀ ਕਰਦੇ, ਕੋਈ ਮਾੜਾ ਕਰਮ ਕਰਦੇ, ਸਾਧ ਸੰਗਤ ਜੀ, ਉਹ ਕਿਤੇ ਵੀ ਬਖਸ਼ਿਆ ਨਹੀਂ ਜਾਂਦਾ, ਕੋਈ ਉਹਦਾ ਭਲਾ ਨਹੀਂ ਕਰ ਸਕਦਾ। ਦੁਨੀਆ 'ਚ ਭਲਾ ਕਰਾਂਗੇ, ਗੁਰੂ ਘਰ ਬਖਸ਼ਿਆ ਜਾਏਗਾ, ਪਰ ਜੇ ਗੁਰੂ ਘਰ ਕੋਈ ਇਦਾਂ ਦਾ ਕੰਮ ਕਰਤਾ, ਕੋਈ ਗਲਤੀ ਕਰਤੀ, ਕੋਈ ਕੁਰਹਿਤ ਕਰਤੀ, ਉਹ ਕਿਤੇ ਨਹੀਂ ਜੇ ਬਖਸ਼ਿਆ ਜਾਂਦਾ। ਸੋ ਗੁਰੂ ਦੀ ਸ਼ਰਨ ਵਿੱਚ ਆ ਕੇ ਬਾਣੀ ਪੜ੍ਹਨੀ ਹੈ, ਭਜਨ ਕਰਨਾ ਹੈ, ਸੇਵਾ ਕਰਨੀ ਆ, ਤੇ ਗੁਰੂ ਸਾਹਿਬ ਫਿਰ ਸਾਡੇ ਕਸ਼ਟ ਕੱਟਣਗੇ। ਕਿਉਂਕਿ ਗੁਰੂ ਸਾਹਿਬ ਤੇ ਸਾਨੂੰ ਬਖਸ਼ਣਾ ਚਾਹੁੰਦੇ ਨੇ, ਪਰ ਇੱਥੇ ਇਹ ਵੀ ਦੇਖਿਆ ਜਾਣਾ ਕਿ ਅਸੀਂ ਆਪਣੇ ਆਪ ਨੂੰ ਬਖਸ਼ਾਉਣਾ ਚਾਹੁੰਦੇ ਹਾਂ ਕਿ ਨਹੀਂ ਚਾਹੁੰਦੇ। ਅਸੀਂ ਦੂਸਰਿਆਂ ਤੇ ਤਰਸ ਕਰਦੇ ਹਾਂ ਕਿ ਫਲਾਣੇ ਤੇ ਤਰਸ ਆਉਂਦਾ ਹੈ। ਦੂਸਰਿਆਂ ਤੇ ਤਰਸ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਸਾਨੂੰ ਆਪਣੇ ਆਪ ਤੇ ਤਰਸ ਕਰਨਾ ਚਾਹੀਦਾ ਹੈ ਕਿ ਅਸੀਂ ਕਿੱਧਰ ਤੁਰੇ ਜਾ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ ਆਪਣੇ ਆਪ ਨੂੰ ਸਹੀ ਕਰਨ ਦੇ ਲਈ, ਆਪਣੇ ਆਪ ਨੂੰ ਸਹੀ ਸੇਧ ਦੇਣ ਦੇ ਲਈ। ਸੋ ਸਾਧ ਸੰਗਤ ਜੀ, ਗੁਰੂ ਕੀ ਬਾਣੀ ਭਲਾ ਕਰਦੀ ਜੀ, ਪਾਪਾਂ ਦਾ ਨਾਸ਼ ਕਰਦੀ ਜੀ। ਸੋ ਸਾਧ ਸੰਗਤ ਜੀ, ਅੱਜ ਇੱਕ ਹੱਡ ਬੀਤੀ ਆਪ ਦੇ ਨਾਲ ਸਾਂਝੀ ਕਰਨ ਲੱਗੇ ਹਾਂ।
ਕਿ ਕਿਵੇਂ ਬਾਬਾ ਦੀਪ ਸਿੰਘ ਜੀ ਭਲਾ ਕਰਦੇ ਨੇ, ਅਰਦਾਸਾਂ ਸੁਣਦੇ ਨੇ, ਕਿਵੇਂ ਫਿਰ ਸੰਗਤ ਦੀਆਂ ਅਰਦਾਸਾਂ ਸੁਣ ਕੇ ਕਿੰਨੀ ਜਲਦੀ ਸੁਣ ਵੀ ਲੈਂਦੇ ਨੇ ਤੇ ਪੂਰੀਆਂ ਵੀ ਕਰ ਦਿੰਦੇ ਨੇ। ਸੋ ਇੱਕ ਮਾਤਾ ਜੀ, ਉਹਨਾਂ ਨੇ ਆਪਣੀ ਹੱਡ ਬੀਤੀ ਦੱਸੀ। ਉਹ ਮਾਤਾ ਦੱਸਦੇ ਨੇ ਕਿ ਇੱਕ ਘਟਨਾ ਜਿਹੜੀ ਮੈਂ ਜਦੋਂ ਕੁਆਰੀ ਸੀ ਉਦੋਂ ਤੋਂ ਮੇਰੇ ਨਾਲ ਹੁੰਦੀ ਆ ਰਹੀ ਹੈ, ਤੇ ਹੁਣ ਮਾਤਾ ਜੀ ਦੀ ਉਮਰ ਪੈਂਹਠ ਸਾਲ ਦੀ ਹੈ। ਤੇ ਮਾਤਾ ਜੀ ਨੇ ਜਦੋਂ ਆਪਣੀ ਹੱਡ ਬੀਤੀ ਉਹ ਦੱਸੀ, ਉਹ ਮਾਤਾ ਜੀ ਦੱਸਦੇ ਨੇ ਕਿ ਕੁਛ ਮੇਰੇ ਨਾਲ ਇਦਾਂ ਦਾ ਹੁੰਦਾ ਸੀ ਬਚਪਨ ਤੋਂ ਹੀ। ਬਚਪਨ ਦੇ ਵਿੱਚ ਤੇ ਨਿਆਣ ਮੱਤ ਸੀ, ਅਸੀਂ ਕਿਸੇ ਨਾਲ ਨਹੀਂ ਦੱਸਿਆ, ਕਿਸੇ ਨੂੰ ਦੱਸਿਆ ਨਾ। ਉਹ ਮਾਤਾ ਜੀ ਕਹਿੰਦੇ ਕਿ ਮੈਂ ਬਚਪਨ ਤੋਂ ਇਹ ਚੀਜ਼ ਮੇਰੇ ਨਾਲ ਹੁੰਦੀ ਸੀ, ਪਰ ਮੈਂ ਸੰਗਦੀ ਨੇ ਦੱਸਿਆ ਨਾ। ਪਰ ਮਾਤਾ ਕਹਿੰਦੀ ਕਿ ਹੁਣ ਵੀ ਇਹ ਮੇਰੇ ਨਾਲ ਇਦਾਂ ਦੀ ਚੀਜ਼, ਇਦਾਂ ਦੀ ਘਟਨਾ ਹੋ ਜਾਂਦੀ ਹੈ ਕਿ ਕੁਛ ਮੈਨੂੰ ਦਿਖਦਾ ਹੈ, ਕੁਛ ਇਦਾਂ ਦੀਆਂ ਰੂਹਾਂ ਨੇ ਜੋ ਮੇਰੇ ਨਾਲ ਕੁਛ ਗਲਤ ਕੰਮ ਕਰ ਜਾਂਦੀਆਂ ਨੇ। ਸੋ ਮਾਤਾ ਕਹਿੰਦੀ ਕਿ ਮੈਨੂੰ ਬੜਾ ਹੁਣ ਅਜੀਬ ਲੱਗਦਾ ਹੈ, ਬੁਰਾ ਲੱਗਦਾ ਹੈ। ਮਾਤਾ ਕਹਿੰਦੀ ਕਿ ਮੈਂ ਬਹੁਤ ਰੋਂਦੀ ਹਾਂ, ਮੈਂ ਬਾਣੀ ਵੀ ਪੜ੍ਹਦੀ ਹਾਂ, ਜਿੰਨੀ ਮੇਰੇ ਕੋਲ ਪੜ੍ਹ ਹੁੰਦੀ ਹੈ, ਮੈਂ ਸੇਵਾ ਵੀ ਕਰਦੀ ਹਾਂ, ਪਰ ਮੇਰੇ ਇਹ ਠੀਕ ਨਹੀਂ ਹੁੰਦਾ ਕਿ ਹੁਣ ਮੈਨੂੰ ਬਹੁਤ ਬੁਰਾ ਲੱਗਦਾ ਕਿ ਹੁਣ ਮੈਂ ਬੁਢੇਪੇ 'ਚ ਹਾਂ ਤੇ ਅਜੇ ਵੀ ਇਹ ਚੀਜ਼ ਨਹੀਂ ਰੁਕੀ, ਵੀ ਇਹ ਚੀਜ਼ ਮੇਰੇ ਨਾਲ ਹੁਣ ਉਹ ਹਟੀ ਨਹੀਂ। ਬੜੇ ਮੈਂ ਕੋਸ਼ਿਸ਼ਾਂ ਕੀਤੀਆਂ, ਕਿਉਂਕਿ ਮੈਂ ਕਿਸੇ ਨੂੰ, ਮਾਤਾ ਕਹਿੰਦੀ ਕਿ ਦੱਸ ਨਹੀਂ ਸੀ ਸਕਦੀ ਇਹ ਚੀਜ਼ਾਂ, ਪਰ ਇਹ ਚੀਜ਼ਾਂ ਮੇਰੇ ਨਾਲ ਹੁੰਦੀਆਂ ਸਨ, ਪਰ ਇਹ ਰੁਕੀਆਂ ਨਹੀਂ। ਤੇ ਹੁਣ ਮੈਂ ਤੰਗ ਹੋ ਗਈ ਹਾਂ, ਬਹੁਤ ਦੁਖੀ ਹਾਂ ਕਿ ਹੁਣ ਮੇਰਾ ਅੱਗੇ ਨੇੜੇ ਨਜ਼ਰ ਆ ਰਿਹਾ ਏ, ਅਜੇ ਵੀ ਇਹ ਚੀਜ਼ਾਂ ਕਿ ਮੇਰਾ ਬਾਣੀ 'ਚ ਵੀ ਮਨ ਨਹੀਂ ਲੱਗਦਾ, ਬਾਣੀ ਪੜ੍ਹਨ ਨੂੰ ਜੀਅ ਨਹੀਂ ਕਰਦਾ, ਕਿ ਇਹ ਚੀਜ਼ਾਂ ਹਟਦੀਆਂ ਨਹੀਂ, ਕਿ ਮੈਂ ਰਾਤ ਨੂੰ ਉੱਠ ਉੱਠ ਕੇ ਬਹਿੰਦੀ ਹਾਂ ਤੇ ਮੈਨੂੰ ਡਰ ਲੱਗਦਾ ਹੈ ਹੁਣ। ਤੇ ਉਹ ਮਾਤਾ ਕਹਿੰਦੀ ਕਿ ਕਿਸੇ ਨੇ ਮੈਨੂੰ ਦੱਸਿਆ, ਕਿਸੇ ਗੁਰਮੁਖ ਪਿਆਰੇ ਨਾਲ ਮੈਂ ਗੱਲ ਸਾਂਝੀ ਕੀਤੀ, ਕਹਿੰਦੇ ਕਿ ਉਹ ਕਹਿੰਦੇ ਕਿ ਇਹ ਵੀ ਕੁਛ ਚੀਜ਼ ਦਾ ਛਾਇਆ ਆ, ਕਿ ਇਹਦੇ ਵਾਸਤੇ ਇਹਨੂੰ ਜੇ ਤੁਸੀਂ ਠੀਕ ਕਰਨਾ ਹੈ ਤੇ ਫਿਰ ਸ਼ਹੀਦਾਂ ਦਾ ਤੁਹਾਨੂੰ ਲੜ ਫੜਨਾ ਪਵੇਗਾ, ਸ਼ਹੀਦਾਂ ਦੇ ਦਰ ਤੇ ਜਾਇਆ ਕਰੋ। ਮਾਤਾ ਜੀ ਜਿਹੜੇ ਨੇ ਤਰਨਤਾਰਨ ਸਾਹਿਬ ਤੋਂ ਨੇ, ਤੇ ਮਾਤਾ ਜੀ ਕਹਿੰਦੇ ਕਿ ਮੈਨੂੰ ਉਹਨਾਂ ਨੇ ਦੱਸਿਆ ਕਿ ਤੁਸੀਂ ਸ਼ਹੀਦਾਂ ਦੇ ਦਰ ਤੇ ਜਾਓ, ਉੱਥੇ ਜਾ ਕੇ ਬਿਨਾਂ ਅੱਕੇ ਬਿਨਾਂ ਥੱਕੇ ਸੇਵਾ ਕਰੋ, ਜਿੰਨੀ ਸੇਵਾ ਕਰ ਸਕਦੇ ਆ, ਜਿੰਨੀ ਤੁਹਾਡਾ ਸਰੀਰ ਇਜਾਜ਼ਤ ਦਿੰਦਾ ਉਹਦੇ ਤੋਂ ਵੱਧ ਸੇਵਾ ਕਰੋ, ਬਿਨਾਂ ਅੱਕਿਆਂ ਹੋਇਆਂ, ਬਿਨਾਂ ਥੱਕਿਆਂ, ਨਾਲ ਬਿਨਾਂ ਥੱਕਿਆਂ ਬਾਣੀ ਪੜ੍ਹੋ। ਤੇ ਤੁਸੀਂ ਦੇਖਿਓ ਕਿ ਜਦੋਂ ਤੁਸੀਂ ਬਾਣੀ ਪੜ੍ਹਾਂਗੇ, ਸੇਵਾ ਕਰੋਗੇ ਤੇ ਪਾਤਸ਼ਾਹ ਜੀ ਕਿਰਪਾ ਕਰਨਗੇ। ਆ ਜਿਹੜੇ ਤੁਹਾਨੂੰ ਸਾਏ ਦਿਖਦੇ ਨੇ, ਕਿੰਨੇ ਸਮੇਂ ਤੋਂ ਤੁਹਾਡਾ ਪਿੱਛਾ ਕਰ ਰਹੇ ਨੇ ਨਾ, ਵੇਖਿਓ ਕਿਵੇਂ ਠੀਕ ਹੁੰਦੇ।
ਸੋ ਉਹ ਮਾਤਾ ਜੀ ਕਹਿੰਦੇ ਕਿ ਮੈਂ ਚਲੋ ਸ਼ਹੀਦਾਂ ਦੇ ਦਰ ਤੇ ਆਉਣਾ ਸ਼ੁਰੂ ਕੀਤਾ, ਸ਼ਹੀਦਾਂ ਸਾਹਿਬ ਸ਼ਹੀਦਗੰਜ ਗੁਰੂ ਘਰ, ਉੱਥੇ ਆ ਕੇ ਮੈਂ ਬਾਣੀ ਪੜ੍ਹਨੀ, ਸੇਵਾ ਵੀ ਕਰਨੀ। ਸੇਵਾ ਕਰਦਿਆਂ ਮੈਨੂੰ ਪਤਾ ਹੀ ਨਹੀਂ ਲੱਗਣਾ ਟਾਈਮ ਕਦੋਂ ਹੋ ਜਾਣਾ, ਬੜਾ ਆਨੰਦ ਆਉਣਾ। ਫਿਰ ਕਹਿੰਦੇ ਕਿ ਐਤਵਾਰ ਦੇ ਦਿਨ ਮੈਨੂੰ ਉੱਥੋਂ ਪਤਾ ਲੱਗਾ ਕਿ ਚੁਪਹਿਰੇ ਦੀ ਹਾਜ਼ਰੀ ਭਰੀ ਜਾਂਦੀ। ਉਹ ਮਾਤਾ ਕਹਿੰਦੀ ਕਿ ਮੈਂ ਚੁਪਹਿਰੇ ਦੀ ਹਾਜ਼ਰੀ ਭਰਨੀ ਸ਼ੁਰੂ ਕਰਤੀ। ਮਾਤਾ ਕਹਿੰਦੀ ਕਿ ਮੈਨੂੰ ਜਪਜੀ ਸਾਹਿਬ ਦਾ ਪਾਠ ਹੁੰਦਾ ਸੀ, ਮੈਂ ਕਰ ਲੈਂਦੀ ਸਾਂ, ਚੌਪਈ ਸਾਹਿਬ ਦਾ ਆਉਂਦਾ ਸੀ, ਸੁਖਮਨੀ ਸਾਹਿਬ ਮੈਨੂੰ ਆਉਂਦਾ ਨਹੀਂ ਸੀ, ਮੈਂ ਸੁਣ ਲੈਂਦੀ ਸਾਂ। ਬਾਣੀ ਵੀ ਪੜ੍ਹਦੀ ਰਹੀ, ਸੇਵਾ ਵੀ ਕਰਦੀ, ਬੜਾ ਮਨ ਲੱਗਣਾ। ਜਦੋਂ ਮੇਰਾ ਸਮਾਂ ਲੱਗਣਾ, ਫ੍ਰੀ ਹੋਣਾ, ਤੇ ਮੈਂ ਗੁਰੂ ਘਰ ਚਲੇ ਜਾਣਾ, ਉੱਥੇ ਜਾ ਕੇ ਸੇਵਾ ਕਰਨੀ, ਬਾਣੀ ਪੜ੍ਹਨੀ। ਤੇ ਐਤਵਾਰ ਮੈਂ ਡੇਲੀ ਜਾਣਾ ਹੀ ਜਾਣਾ ਸ਼ਹੀਦਾਂ ਸਾਹਿਬ, ਨਾਗਾ ਨਹੀਂ ਸੀ ਪਾਉਂਦੀ। ਉਹ ਮਾਤਾ ਕਹਿੰਦੀ ਕਿ ਮੈਨੂੰ ਨਹੀਂ ਪਤਾ ਮੈਂ ਕਿੰਨੇ ਚੁਪਹਿਰੇ ਕੱਟੇ ਆ, ਮੈਂ ਗਿਣੇ ਨਹੀਂ, ਮੈਂ ਹੁਣ ਵੀ ਜਾ ਰਹੀ ਹਾਂ। ਪਰ ਮਾਤਾ ਜੀ ਕਹਿੰਦੇ ਕਿ ਜਦੋਂ ਦੀ ਮੈਂ ਸ਼ਹੀਦਾਂ ਦੇ ਲੜ ਜੁੜੀ ਹਾਂ, ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਸ਼ੁਰੂ ਕੀਤੀ ਹੈ, ਤੇ ਜਿਹੜਾ ਜਿਹੜੀ ਚੀਜ਼ ਨੇ ਮੇਰਾ ਪਿੱਛਾ ਬਚਪਨ ਤੋਂ ਹੁਣ ਤੱਕ ਨਹੀਂ ਛੱਡਿਆ, ਪੰਜਾਹ ਸਾਲ ਮਾਤਾ ਕਹਿੰਦੀ ਹੋ ਗਏ ਨੇ, ਉਦੋਂ ਮੈਂ ਤੇਰਾਂ ਚੌਦਾਂ ਸਾਲਾਂ ਦੀ ਹੁੰਦੀ ਹੋਵਾਂਗੀ, ਹੁਣ ਮੇਰੀ ਪੈਂਹਠ ਸਾਲ ਦੇ ਕਰੀਬ ਉਮਰ ਹੈ, ਹੁਣ ਤੱਕ ਸਾਥ ਨਹੀਂ ਸੀ ਛੱਡਿਆ। ਜਦੋਂ ਦਾ ਮੈਂ ਸ਼ਹੀਦਾਂ ਦੇ ਲੜ ਲੱਗੀ ਹਾਂ ਨਾ, ਜਦੋਂ ਦੀ ਬਾਣੀ ਪੜ੍ਹਨੀ ਸ਼ੁਰੂ ਕੀਤੀ ਹੈ ਤੇ ਸੇਵਾ, ਬਾਣੀ ਮੈਂ ਪੜ੍ਹਦੀ ਸੀ ਪਰ ਮੈਂ ਡਰਦੀ ਛੱਡ ਦਿੰਦੀ ਸੀ ਕਿ ਪਤਾ ਨਹੀਂ ਪਾਪ ਹੀ ਨਾ ਲੱਗੇ, ਕਿ ਮਨ 'ਚ ਇੱਦਾਂ ਦੇ ਖਿਆਲ ਆਉਂਦੇ ਨੇ, ਇਹ ਚੀਜ਼ਾਂ ਮੇਰੇ ਨਾਲ ਹੁੰਦੀਆਂ ਨੇ, ਤੇ ਸੇਵਾ ਨਹੀਂ ਸੀ ਕਰਦੀ ਮਾਤਾ। ਮਾਤਾ ਕਹਿੰਦੀ ਮੈਂ ਸੇਵਾ ਕੀਤੀ ਤੇ ਬਾਣੀ ਪੜ੍ਹੀ, ਉਹ ਇਹ ਅਸਰ ਹੋਇਆ ਕਿ ਉਦੋਂ ਤੋਂ ਜਦੋਂ ਦੇ ਮੈਂ ਚੁਪਹਿਰਿਆਂ ਦੀ ਹਾਜ਼ਰੀ ਭਰੀ ਹੈ, ਗੁਰੂ ਸਾਹਿਬ ਦੀ ਸ਼ਹੀਦਾਂ ਦੀ ਐਸੀ ਬਖਸ਼ਿਸ਼ ਹੋਈ, ਕਿਰਪਾ ਹੋਈ ਕਿ ਉਹ ਚੀਜ਼ਾਂ ਮੇਰੇ ਪਿੱਛੇ ਛੱਡ ਗਈਆਂ, ਕਿ ਅੱਜ ਮੈਂ ਬਿਲਕੁਲ ਠੀਕ ਹਾਂ। ਕਿ ਉਹ ਜੋ ਹਰਕਤਾਂ ਮੇਰੇ ਨਾਲ ਹੁੰਦੀਆਂ ਸੀ ਬਚਪਨ ਤੋਂ ਹੁਣ ਤੱਕ ਹੁੰਦੀਆਂ ਆ ਰਹੀਆਂ ਸੀ, ਮੈਂ ਬਹੁਤ ਗੰਦਾ ਫੀਲ ਕਰਦੀ ਸੀ, ਮਹਿਸੂਸ ਕਰਦੀ ਸੀ। ਹੁਣ ਗੁਰੂ ਸਾਹਿਬ ਦੀ ਕਿਰਪਾ ਸਦਕਾ ਮਾਤਾ ਕਹਿੰਦੀ ਸੇਵਾ ਨੇ ਮੇਰੇ ਅੰਦਰੋਂ ਇਹ ਸਾਰੀਆਂ ਚੀਜ਼ਾਂ ਕੱਢਤੀਆਂ। ਹੁਣ ਮੈਂ ਸੇਵਾ ਕਰਦੀ ਹਾਂ, ਬਾਣੀ ਪੜ੍ਹਦੀ ਹਾਂ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ, ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਦੀ ਹਾਂ, ਜਿਨ੍ਹਾਂ ਨੇ ਮੇਰੀ ਗਰੀਬਣੀ ਦੀ ਲਾਜ ਰੱਖੀ। ਕਿਤੋਂ ਮੇਰੀ ਝੋਲੀ ਨਹੀਂ ਭਰੀ, ਮੇਰੀ ਝੋਲੀ ਭਰੀ ਤੇ ਗੁਰੂ ਸਾਹਿਬ ਦੇ ਦਰ ਤੋਂ, ਗੁਰੂ ਨਾਨਕ ਦੇ ਦਰ ਤੋਂ, ਗੁਰੂ ਨਾਨਕ ਦੇ ਘਰ ਤੋਂ, ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਭਰੀ। ਸੋ ਸਾਧ ਸੰਗਤ ਜੀ, ਸ਼ਹੀਦ ਸਿੰਘ ਸੁਣਦੇ ਨੇ, ਬਾਬਾ ਦੀਪ ਸਿੰਘ ਸੁਣਦੇ ਨੇ। ਜਿਹੜੀ ਚੀਜ਼ ਤੁਹਾਨੂੰ ਕਿਤੋਂ ਨਹੀਂ ਮਿਲ ਸਕਦੀ, ਚਾਹੇ ਸਾਰੇ ਦਰਾਂ ਤੇ ਘੁੰਮ ਆਓ, ਮੱਥੇ ਰਗੜ ਆਓ, ਉਹ ਚੀਜ਼ ਤੁਹਾਨੂੰ ਇਸ ਦਰ ਤੋਂ ਮਿਲੇਗੀ, ਗੁਰੂ ਨਾਨਕ ਦੇ ਦਰ ਤੋਂ। ਜਿਹੜੀ ਚੀਜ਼ ਇੱਥੋਂ ਮਿਲ ਜਾਣੀ ਹੈ ਨਾ ਸਾਧ ਸੰਗਤ ਜੀ, ਉਹ ਸਦਾ ਸੁੱਖ ਦੇਵੇਗੀ, ਕਦੀ ਵੀ ਦੁੱਖ ਨੂੰ ਤੁਹਾਡੇ ਲਾਗੇ ਨਹੀਂ ਆਉਣ ਦੇਵੇਗੀ। ਮੰਨ ਲਓ ਕਿਸੇ ਦਾ ਦੁੱਖ ਆ ਵੀ ਜਾਏਗਾ, ਦੁੱਖ ਤੇ ਤਾਂ ਸਾਨੂੰ ਦੁੱਖ ਦੇਵੇਗਾ ਜੇ ਅਸੀਂ ਦੁੱਖ ਨੂੰ ਦੁੱਖ ਦੇ ਵਾਂਗੂ ਲਵਾਂਗੇ। ਪਾਤਸ਼ਾਹ ਜੀ ਐਸੀ ਕਿਰਪਾ ਕਰ ਦਿੰਦੇ ਨੇ, ਦੁੱਖ ਚੋਂ ਵੀ ਸੁੱਖ ਮਹਿਸੂਸ ਹੁੰਦਾ ਜੇ। ਸੋ ਇਹ ਸ਼ਹੀਦਾਂ ਦੀ ਬਰਕਤ ਹੈ, ਇਹ ਗੁਰੂ ਸਾਹਿਬ ਦੀ ਬਾਣੀ ਦੀ ਬਰਕਤ ਹੈ ਸਾਧ ਸੰਗਤ ਜੀ।
क्या बात है।